ਆਹ ਬੰਦਾ ਬਾਈ ਲੌਂਗੋਵਾਲ ਚ ਫੜਿਆ, ਠੀਕ ਹੈ, ਕੈਪਸੂਲ ਵੇਚਦਾ ਸੀਗਾ। ਦੇਖੀ ਬਾਈ, ਕੋਈ ਨਾ ਕੋਈ ਨਾ, ਕੋਈ ਨਾ, ਨਹੀਂ ਓਏ। ਤੇ ਕੈਪਸੂਲ ਵੇਚਦਾ ਸੀਗਾ, ਠੀਕ ਹੈ। ਕਿੰਨੇ ਦਾ ਵੇਚਦਾ ਸੀ ਦੱਸੀ?
ਬਾਈ ਦੋ ਸੌ ਦਾ ਪੱਤਾ ਵੀ।
ਦੋ ਸੌ ਦਾ ਪੱਤਾ ਵੇਚਦਾ। ਕਿਉਂ ਕਿਸੇ ਦੇ ਜਵਾਕਾਂ ਦੀ ਬਾਈ ਜ਼ਿੰਦਗੀ ਖਰਾਬ ਕਰਦਾ ਤੂੰ?
ਨਾ ਕੋਈ ਨਹੀਂ ਬਾਈ, ਅੱਗੇ ਤੋਂ ਨਹੀਂ ਵੇਚਦਾ।
ਅੱਗੇ ਯਾਰ ਮੇਰੀ ਗੱਲ ਸੁਣਾ, ਆਹ ਡੱਬਿਆਂ ਦੇ ਡੱਬੇ ਤੁਸੀਂ ਵੇਚੀ ਜਾਂਦੇ ਹੋ, ਕਿੰਨੇ ਜਵਾਕਾਂ ਨੂੰ ਦਿੰਦਾ ਰੋਜ਼, ਕਿੰਨੇ ਵੇਚ ਦੇਣਾ?
ਬਾਈ ਬਸ ਆਹ ਇੱਕ ਅੱਧਾ ਡੱਬਾ
ਇੱਕ ਅੱਧਾ ਡੱਬਾ ਵੇਚ ਦੇਣਾ ਰੋਜ਼ ਹੈ? ਕਿਉਂ ਫਿਰ ਭੈਣ ਚੋ ਜਵਾਕਾਂ ਨੂੰ ਯਾਰ ਸਾਡੇ ਨੂੰ ਦੇਣੀਆਂ ਤੁਸੀਂ ਯਾਰ?
ਨਾ, ਅੱਗੇ ਤੋਂ।
ਨਹੀਂ ਤੁਹਾਨੂੰ ਪੁਲਿਸ ਨਹੀਂ ਕੁਛ ਕਹਿੰਦੀ? ਆਹ ਦੇਖ ਲਓ ਯਾਰ, ਸਰਕਾਰ ਦਾ ਦੇਖੋ ਐਡੀ ਲਾਹਣਤ ਵਾਲੀ ਗੱਲ ਹੈ ਬਾਈ, ਠੀਕ ਆ, ਘਰਾਂ 'ਚ ਵੇਚਣ ਲੱਗ ਗਏ ਯਾਰ। ਹੁਣ ਤਾਂ ਬਾਈ ਬਣੇ ਬੋਲ ਪੋ ਯਾਰ, ਠੀਕ ਆ। ਫਿਰ ਤੁਸੀਂ ਦੂਜਿਆਂ ਨੂੰ ਕਹਿ ਦਿੰਦੇ ਹੋ, ਹੁਣ ਸਾਡੇ ਵਰਗਿਆਂ ਨੂੰ ਨਾ ਡੱਬਾ ਮੰਗਾਇਆ ਸੀ ਲੈ ਤੋਂ।
ਨਾ ਕੋਈ ਨਹੀਂ, ਅੱਗੇ ਤੋਂ ਨਹੀਂ।
ਕਹਿੰਦਾ ਲੈ ਅੱਗੇ ਤੋਂ ਨਹੀਂ ਵੇਚਦਾ। ਅੱਗੇ ਤੋਂ ਨਹੀਂ ਵੇਚੇਗਾ ਤੂੰ ਤਾਂ ਵੇਚਦਾ ਹੁਣ ਤੂੰ ਹਟਦਾ ਹੁਟਦਾ ਨਹੀਂ ਹੈਗਾ।
ਨਾ ਹੁਣ ਨਹੀਂ।
ਤੈਨੂੰ ਹਟਾਉਂ, ਤੈਨੂੰ ਹਟਾਊਂ ਮੈਂ।
ਹਟਾ ਹਾਂ, ਆਹ ਦੇਖੋ ਯਾਰ, ਸਰੇਆਮ ਆਹ ਸਿਗਨੇਚਰ ਕੈਪਸੂਲ ਆਹ ਦੇਖੋ ਹੈ।
ਇੱਥੇ ਰੋਣਾ ਤਾਂ ਮੈਂ ਇੱਥੇ ਰੋਣਾ।
ਮੇਰੀ ਗੱਲ ਸੁਣੋ ਨਾ, ਇਹਨਾਂ ਨੂੰ ਕੋਈ ਪੁਲਿਸ ਪੁਲਿਸ ਤੇਰੇ ਕੋਲੇ ਆਈ ਹੈ ਕਦੇ?
ਪੁਲਿਸ ਆਈ।
ਕਿ ਪੁਲਿਸ ਆਈ ਹੈ, ਤੈਨੂੰ ਫੜਿਆ ਨਹੀਂ ਕਦੇ ਫਿਰ?
ਹਾਂ, ਫੜ ਕੇ ਲੱਗੀ ਗਈ ਸੀ ਕੱਲ ਪਰਸੋਂ।
ਅੱਛਾ,
ਦੁਬਾਰੇ ਫਿਰ ਦੁਬਾਰੇ ਫਿਰ ਲੱਗਾ ਤੂੰ ਹੈਂ?
ਆਹ ਸਿਗਨੇਚਰ ਹੀ ਵੇਚਦਾ।
ਫਿਰ ਕੀ ਕਰਕੇ ਆਇਆ ਤੈਨੂੰ ਛੱਡ ਕੇ ਦਿੱਤਾ ਉਹਨਾਂ ਨੇ? ਸੱਚੀ ਗੱਲ ਦੱਸੀ।
ਹਾਂ, ਮੈਂ ਵੇਚਦਾ ਨਹੀਂ ਅੱਗੇ ਤੋਂ।
ਨੇੜੇ ਕਰ। ਅੱਛਾ, ਤੈਨੂੰ ਛੱਡਤਾ ਇੱਕ ਵਾਰੀ ਗੱਲ ਚ। ਪੈਸੇ ਲੈਤੇ ਸੀ?
ਨਾ, ਪੈਸੇ ਪੂਸੇ ਨਹੀਂ ਦਿੱਤੇ।
ਸੱਚ ਦੱਸੀ। ਆਹ ਦੇਖ ਲਓ ਬਾਈ, ਪਰਸੋਂ ਪੁਲਿਸ ਨੇ ਫੜਿਆ ਸੀਗਾ, ਠੀਕ ਆ। ਕਹਿੰਦਾ ਐ ਕਹਿ ਕੇ ਛੱਡਤਾ ਵੀ ਤੂੰ ਮੁੜ ਕੇ ਵੇਚਦਾ ਨਹੀਂ, ਦੁਬਾਰੇ ਫੇਰ ਵੇਚਣ ਲੱਗ ਗਿਆ। ਯਾਰ ਕੀ ਫਾਇਦਾ ਫਿਰ ਇਹਨਾਂ ਗੱਲਾਂ ਦਾ? ਪਹਿਲੀ ਗੱਲ ਤਾਂ ਇਹਦੇ ਕੋਈ ਪਰਚੇ ਨਹੀਂ ਬਣਦਾ, ਲੰਡੂ ਜਿਹਾ ਪਰਚਾ ਬਣਦਾ, ਠੀਕ ਹੈ। ਇਹ ਜ਼ਮਾਨਤ ਕਰਾ ਕੇ ਕਹਿੰਦੇ ਇਹਦਾ ਉਹ ਵੀ ਨਹੀਂ ਪਰਚਾ ਪਾਇਆ ਇਹਨਾਂ ਦੇ। ਕਿੰਨੇ ਕੈਪਸੂਲ ਫੜੇ
ਲਾਹਨਤ ਵਾਲੀ ਗੱਲ ਆ ਬਾਈ।
ਹੋਰ ਵੀ ਲੈ ਕੇ ਇਹਨਾਂ ਕੋ ਹੋਰ ਵੀ
ਚਾਰ ਕੁ ਪੱਤੇ ਦੀ।
ਚਾਰ ਪੱਤੇ ਫੜੇ ਗਏ।
ਇਹ ਆਹੀ ਡੱਬਾ ਦੀ।
ਡੱਬਾ, ਮੇਰੀ ਗੱਲ ਸੁਣ।
ਲਿਆ ਕੱਢ ਕੇ ਹੋਰ।
ਤੇ ਹੋਰ ਕਿੱਥੇ ਵੇਚਦੇ ਇੱਥੇ ਬੰਦੇ? ਕਿੰਨੇ ਕੁ ਵੇਚਦੇ
ਬੰਦੇ ਬਣਾ ਦੇ।
ਮੇਰੀ ਗੱਲ ਸੁਣ ਵੀਰੇ।
ਕਿੰਨੇ ਕੁ ਵੇਚਦੇ ਆ?
ਉਧਰ ਪੁੱਛ ਕੇ ਫੜਨੇ ਪੈਣਗੇ ਜੀ, ਰੌਲਾ ਪਤਾ ਫਿਰ ਤਾਂ ਉਹ ਭੱਜ ਜਾਣਗੇ, ਫਿਰ ਕੋਈ ਫਾਇਦਾ ਨਹੀਂ।
ਕਿੰਨੇ ਵੇਚਦੇ ਰੋਜ਼ ਇੱਥੇ?
ਉਹਦਾ ਬੰਦੇ ਜੀ ਹੈਗੇ ਨੇ ਕਿ ਛੇ ਸੱਤ, ਮੈਨੂੰ ਲੱਗਦਾ
ਇਹ ਤੋਂ ਬੰਦੇ ਪੁੱਛ ਹੋਰ।
ਲੱਗੀ ਜਾਂਦੇ ਨੇ ਕਿ ਡੱਬੇ।
ਬੰਦੇ ਬਣਾ।
ਨਾ ਤੂੰ ਕਿਉਂ ਵੇਚਦਾ, ਤੇਰੀ ਏਡੀ ਕੀ ਮਜਬੂਰੀ ਹੈ?
ਮਜਬੂਰੀ ਤਾਂ ਜੀ ਮੇਰੇ ਇਹੀ ਸੀਗੀ, ਮੈਂ ਘਰ ਪਾ ਕੇ ਹਟੇ ਸੀਗਾ, ਮੇਰੇ ਤੇ ਕਰਜ਼ਾ ਵਾਲਾ ਜੀ, ਹੋਰ ਨਹੀਂ।
ਤੇ ਕਰਜ਼ਾ ਯਾਰ ਕੈਪਸੂਲ ਵੇਚ ਕੇ ਲਊਗਾ ਯਾਰ।
ਉਹ ਫਿਰ ਹੁਣ ਉਹ ਵੇਚਣ ਲੱਗ ਗਏ ਜੀ, ਮੈਂ ਤਾਂ ਉਹਨਾਂ ਦਾ ਮਰ ਲੱਗ ਗਿਆ, ਹੁਣ ਨਹੀਂ ਲੱਗਦਾ ਕੋਈ ਗੱਲ।
ਬਾਈ ਲੱਖ ਦੀ ਲਾਹਨਤ ਆ ਯਾਰ, ਦੇਖੋ ਹਨਾ, ਪੰਜਾਬ ਦੀ ਬਰਬਾਦੀ ਨੂੰ ਆਹ ਦੇਖੋ, ਆਹ ਕੈਪਸੂਲ ਸਾਡੀ ਜਵਾਨੀ ਨੂੰ ਬਰਬਾਦ ਕਰ ਦੇਣਗੇ ਬਾਈ।
ਮਾਰੇ ਮੈਂ ਵੀ ਤੁਹਾਡੇ ਵਰਗਾ, ਮੈਂ ਵੀ ਮੈਂ ਵੀ ਤੁਹਾਡਾ
ਸਾਡੀ ਜਵਾਨੀ ਨੂੰ ਬਰਬਾਦ ਕਰ ਦੇਣਗੇ ਇਹ।
ਪਾਈਆਂ ਤੂੰ ਸਾਡਾ।
ਸਾਡਾ ਕਾਹਦਾ ਬਾਈ, ਸਾਡਾ ਤਾਂ ਦੁਸ਼ਮਣ ਆ ਯਾਰ।
ਦੋ ਬੱਚੇ ਮਰ ਗਏ ਸਾਡੇ ਇੱਥੇ, ਇੱਕ ਦੇ ਤਾਂ ਗੁੱਡੀ ਆ ਸਾਲਕ ਦੀ ਤੇ ਇੱਕ ਦਾ ਪਤਾ ਨਹੀਂ ਛੇ ਮਹੀਨੇ ਦਾ ਮੁੰਡਾ ਆ, ਉਹ ਕਾਲੇ ਟੋਏ ਕੰਨੀਓ, ਠੀਕ ਆ, ਉਹ ਮਰ ਗਿਆ। ਚਿੱਟੇ ਦਾ ਟੀਕਾ ਲਾਇਆ ਸੀ ਉਹਨੇ।
ਹਾਂ।
ਚਿੱਟੇ ਦਾ ਟੀਕਾ ਲਾਇਆ ਸੀ, ਨਾਜ ਨਾਲ ਪੂਰਾ ਹੋ ਗਿਆ। ਪਰਸੋਂ ਸਾਡੇ ਵਿਹੜੇ 'ਚ ਮੁੰਡਾ ਗੁਸਲਖਾਨੇ 'ਚ ਹੀ।
ਖੜ ਜਾ ਇੱਕ ਮਿੰਟ।
ਇਹ ਨੀ ਚਿੱਟਾ ਚੁੱਟਾ ਨਹੀਂ
ਹਾਲਾਤ ਆ ਯਾਰ, ਮਾਂ ਦੱਸਦੀ ਆ ਆਪਣੀ ਵੀ ਐਡਾ ਬੇੜਾ ਗਰਕ ਆ ਯਾਰ ਸਰਕਾਰ ਦਾ ਯਾਰ।
ਚਿੱਟਾ ਤੈਨੂੰ ਮੈਂ ਚਿੱਟੇ ਵਾਲੇ ਬੰਦੇ, ਸਾਨੂੰ ਇੱਕ ਵਾਰੀ ਨੰਬਰ ਦੇ ਕੇ ਜਾਵੋ ਤੁਸੀਂ।
ਭੈਣੇ
ਜੇ ਮੇਰੇ ਪੁੱਤ ਹਾਂ, ਜੇ ਮੇਰੇ
ਉਹ ਸੀ ਗੱਡੀ ਦੇ ਮਗਰ ਨੰਬਰ।
ਜਿੱਥੇ ਮਰਜ਼ੀ
ਪੁੱਤ ਦੇ ਕੇ ਜਾਵੋ। ਹਾੜੇ ਬੈਠੇ
ਉਹ ਸੀ ਗੱਡੀ ਦੇ ਮਗਰ ਨੰਬਰ। ਜਿਹਨੂੰ ਲੋੜ ਆ ਜਦੋਂ
ਆਹ ਦੇਖ ਲਓ ਭਰਾਵੋ, ਇੱਥੇ ਲਾਹਨਤ ਦੀ ਗੱਲ ਆ ਯਾਰ ਸਰਕਾਰ ਲਈ। ਹੈਲੋ, ਇੱਧਰ ਗੱਡੀ ਆ, ਲਾਹਨਤ ਦੀ ਗੱਲ ਆ, ਮਾਵਾਂ ਚੀਕਦੀਆਂ ਨੇ ਯਾਰ, ਇਹਨਾਂ ਦੀ ਪੁਕਾਰ ਕੌਣ ਸੁਣੂਗਾ?
ਕੌਣ ਕਹਿਣੀ ਆ?
ਚਲੋ ਯਾਰ, ਇਹਨੂੰ ਘਰੋਂ ਲੈ ਕੇ ਆਓ।
ਘਰੇ ਕੱਢ ਘਰੇ।
ਸਾਰਿਆਂ ਨੂੰ ਚੁਕਾ, ਮੈਂ ਤੈਨੂੰ ਕਹਿ ਰਿਹਾ ਕਿ ਸਭ ਦਾ ਨਾਲ ਤਾਰ।
ਇੱਕ ਮਿੰਟ ਫੋਨ ਲਾ ਕੇ ਤੈਨੂੰ ਓਏ। ਲੈ ਵੀ ਮਿੱਤਰੋ, ਇਹਨੂੰ ਘਰੇ ਲੈ ਕੇ ਜਾ ਰਹੇ ਹਾਂ, ਠੀਕ ਹੈ। ਇਹ ਕਹਿੰਦਾ ਮੇਰੇ ਘਰੇ ਮ- ਮੰਨ ਲਓ ਦੋ ਡੱਬੇ ਪਏ ਨੇ, ਜੇ ਕਹਿੰਦਾ ਤੁਸੀਂ ਮੈਨੂੰ ਪੁਲਿਸ ਨੂੰ ਨਾ ਫੜਾਉਂਗੇ ਨਾ, ਠੀਕ ਹੈ। ਕਿਹੜਾ ਕਰ ਕਿਹੜਾ ਕਰ। ਲੈ ਮਿੱਤਰੋ, ਉਹਦੇ ਘਰੇ ਵੜ ਗਏ, ਠੀਕ ਹੈ, ਬਾਈ ਦੇ। ਉਹ ਗੱਡੀ ਕੋਲੇ ਆ, ਗੱਡੀ ਕੋਲੇ।
ਔਰ ਤੇਰਾ ਜਵਾਕ ਨਹੀਂ ਯਾਰ, ਕੋਈ ਗੱਲ ਗਾਹਾਂ ਨੂੰ ਤੈਨੂੰ
ਨਿੱਕੇ ਨਿੱਕੇ।
ਭੈਣੇ ਕੋਈ ਨਾ ਕੋਈ ਨਾ, ਕੁੜੀਆਂ ਨੇ ਫਿਰ ਫਿਰ ਜਵਾਕਾਂ ਦੀ ਜ਼ਿੰਦਗੀ ਥੋੜੀ ਬਰਬਾਦ ਕਰਨੀ ਆ।
ਇੱਥੇ ਆ ਬਈ।
ਆਹ ਲੈ ਫੜਾਈ ਫੜੀ ਫੜਾਈ।
ਮੇਰੀ ਜੇਬ 'ਚ ਦੀ ਬਾਈ।
ਨਾ ਨਾ ਭੈਣੇ, ਦੇ ਇਹਨੂੰ ਛੱਡ ਦਾਂਗੇ।
ਖੜਾ ਛਡਾ ਦਾਂਗੇ।
ਖੜਾ ਛੱਡ ਦਾਂਗੇ।
ਕਹਿ ਕੇ ਲੈ ਕੇ ਮਰਜ਼ੀ ਹੈ ਤੇਰੀ ਯਾਰ।
ਜੇ ਤਾਂ ਦੇਗਾ ਫਿਰ ਸਾਨੂੰ ਥਾਣੇ ਪੁਲਿਸ ਐਸਐਚਓ ਨੂੰ ਫੜਾਓ ਯਾਰ।
ਮੈਨੂੰ ਮਾਰ ਲਓ ਜੀ।
ਆ ਜਾ।
ਨਾ ਨਾ, ਸੱਚੋਂ ਦੇ ਬਸ।
ਨਿੱਕੀਆਂ ਨਿੱਕੀਆਂ ਕੁੜੀਆਂ ਨੇ ਬਾਈ ਬਣ ਕੇ ਦੇਖੇ ਐ।
ਆ ਦੇਖ ਬਾਈ, ਨਿੱਕੀਆਂ ਨਿੱਕੀਆਂ ਕੁੜੀਆਂ ਨੇ, ਦੇਖ ਨਾ, ਆਪਣੇ ਵੀ ਜਵਾਕ ਹੈ ਨਾ, ਮੇਰੇ ਵੀ ਜਵਾਕੜੀ ਆ, ਪਰ ਦੇਖ ਯਾਰ, ਕੈਪਸੂਲ ਇਹਦਾ ਚੰਗਾ ਘਰ-ਬਾਰ ਆ ਯਾਰ ਇਹਦਾ ਹੈ, ਕਿਉਂ ਵੇਚਦਾ ਯਾਰ?
ਬਾਈ ਆਹੀ ਦੀ ਜੇ ਬਾਈ ਇਹਦੀ ਜੇਬ 'ਚ ਸੀ ਜਿਹੜਾ ਹੋਰ।
ਕਿਉਂ ਤੁਸੀਂ ਜਵਾਕਾਂ ਦੀ ਜ਼ਿੰਦਗੀ ਬਰਬਾਦ ਕਰੀ ਆ?
ਨਾ ਅੱਗੇ ਤੋਂ ਨਹੀਂ ਕਰਦੀ।
ਚਲੋ ਯਾਰ, ਉੱਧਰ ਚਲੋ ਆਪਾਂ ਆਜੋ। ਹੁਣ ਤੂੰ ਦਿੰਦਾ ਨਹੀਂ, ਤੈਨੂੰ ਪੁਲਿਸ ਨੂੰ ਫੜਾਉਣਾ, ਆਜੋ। ਹੈਲੋ। ਹੁਣ ਭੈਣੇ ਦਿੰਦਾ ਨਹੀਂ ਪੁਲਿਸ।
ਆ ਜਾ ਆ ਜਾ ਆ ਜਾ। ਜਿਹੜੇ ਹੈਗੇ ਨੇ ਦੇ ਦੇ।
ਖੜ ਜਾ, ਮੈਂ ਉੱਧਰ ਹੀ ਹਟ
ਓਏ
ਖੜ ਜਾ।
ਹੈਲੋ,
ਕਰ ਲਕੋ ਤੇ ਹੁਣੇ ਯਾਰ ਘਰਦਿਆਂ ਨੇ।
ਹਾਂ।
ਲਗੋਈ ਜਾਣ, ਕੋਈ ਗੱਲ ਨਹੀਂ ਫਿਰ।
ਮੇਰੀ ਗੱਲ ਸੁਣੋ, ਪੁਲਿਸ ਤੋਂ ਮੈਂ ਖੜਾ ਨਹੀਂ ਛਡਾਉਣਾ ਇਹਦਾ। ਜਿਹਨੇ ਬੰਦਿਆਂ ਵਾਂਗੂ ਪੱਤੇ ਕੱਢਦੇ, ਫਿਰ ਇਹਨੂੰ ਕੁਝ ਕਹਿੰਦਾ ਨਹੀਂ।
ਕਹਿ ਕੇ ਲੈ ਕੇ ਆਇਆ ਸੀ ਮੈਂ ਇਹਨੂੰ।
ਹਾਂ।
ਕੋਈ ਗੱਲ ਨਹੀਂ, ਆ ਲੈ।
ਆਹ ਦੇਖੋ ਯਾਰ ਓਏ, ਆਹ ਦੇਖ ਓਏ ਬਾਬਾ।
ਤੇਰੀ ਕਰੀ ਬਾਈ ਮਾੜਾ ਜਿਹਾ।
ਬਾਬਾ, ਆਹ ਬੇੜਾ ਗਰਕ ਹੋ ਗਿਆ ਲੈ ਪੰਜਾਬ ਦਾ ਭੈਣ ਚੋ। ਆਹ ਦੇਖੋ, ਆ ਦੇਖੀ,
ਆ ਦੇਖ ਲਓ, ਆ ਦੋ ਡੱਬੇ ਨੇ।
ਉਹ ਬੇੜਾ ਬਹਿ ਜੇ ਤੁਹਾਡਾ ਯਾਰ, ਤੁਹਾਡੀ ਗੰਦੀ ਸਰਕਾਰ ਦਾ ਭੈਣ ਚੋ। ਤੁਸੀਂ ਆਹ ਜਵਾਕਾਂ ਦੀ ਸਾਡੀ ਜ਼ਿੰਦਗੀ, ਆਹ ਲੰਡੂ ਬੰਦੇ ਭੈਣ ਚੋ ਖਰਾਬ ਕਰੀ ਜਾਂਦੇ ਆ ਪੰਜਾਬ ਨੂੰ। ਪਰਸੋਂ ਪੁਲਿਸ ਫੜ ਕੇ ਲੈ ਕੇ ਗਈ ਸੀ, ਕਿਉਂ ਨਹੀਂ ਕੀਤਾ ਯਾਰ ਕੁਛ? ਤੁਸੀਂ ਸਾਡੇ ਵਰਗਿਆਂ ਨੂੰ ਭਾਲਦੇ ਹੋ ਓਏ, ਇਹਨਾਂ ਨੂੰ ਕਿਉਂ ਨਹੀਂ ਭਾਲਦੇ ਜਿਹੜੇ ਵੇਚਦੇ ਆ?
ਆ ਦੇਖੋ।
ਆਹ ਗਰੀਬ ਨੇ ਯਾਰ।
ਆ ਗਿਆ ਦਾ।
ਠੀਕ ਹੈ, ਆ ਫੋਨ ਚੱਕ ਯਾਰ, ਕੀ ਕਹਿੰਦਾ? ਫੋਨ ਪੰਜ ਪੱਤੇ ਦੇ ਦੇ ਇਹਨੂੰ।
ਪੰਜ ਪੱਤੇ ਦੇ ਦੇ ਕਹਿੰਦਾ।
ਇਹਨੂੰ ਬਣਾ, ਇਹਨੂੰ ਬਣਾ, ਇਹਨੂੰ ਬਣਾ, ਇਹ ਬਣਾ ਇਹਨੂੰ ਚੱਕੀ।
ਉਰੇ ਕਰ ਗੱਲ।
ਆ ਦੇਖ ਓਏ।
ਫੋਨ ਦੇਖ ਲੋ ਕਿੱਥੇ ਆ ਤੇਰੀ ਸਰਕਾਰ।
ਚੁੱਪ ਕਰੀ, ਫੋਨ ਚੱਕੀ, ਫੋਨ ਚੱਕੀ।
ਫੋਨ ਚੱਕ।
ਹੈਂਡ ਫ੍ਰੀ ਕਰ, ਚੁੱਪ ਕਰ ਬੋਲ ਓਏ।
ਹੈਲੋ।
ਆ ਦੇਖ ਲਾ, ਇੱਕ ਦੋ ਹੋਰ।
ਹੈਲੋ।
ਹੈਲੋ, ਹਾਂ ਬਾਈ ਯਾਰ, ਉਹ ਬਾਈ ਯਾਰ ਮੇਰੇ ਬਾਈ ਬਣ ਕੇ
ਭੈਣ ਦੀ ਲੰਨ ਤੇਰੀ ਦੀ।